ਪਿੰਡ ਜੱਜਲ ਤੇ ਬਾਗੀ ਬਾਂਦਰ ਦੇ ਵਿੱਚ ਬੈਕ ਟੂ ਬੈਕ ਸਨੈਚਿੰਗ ਦੀਆਂ ਵਾਰਦਾਤਾਂ ਹੋਈ ਸੀਗੀਆਂ ਪਿਛਲੇ ਹਫਤੇ। ਉਹਦੇ ਵਿੱਚ ਕਾਮਯਾਬੀ ਹਾਸਿਲ ਕਰਦਿਆਂ ਸਾਡੇ CIA staff 2 ਤੇ ਸਬ ਡਿਵੀਜ਼ਨ ਤਲਵੰਡੀ ਸਾਬੋ ਦੀ ਪੁਲਿਸ ਨੇ ਇੱਕ ਗੈਂਗ ਬਸਟ ਕੀਤਾ ਹੈ। ਉਹਦੇ ਵਿੱਚ ਟੋਟਲ 5 ਮੈਂਬਰ ਨੇ, ਉਹਨਾਂ ਚੋਂ 4 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਦੇ ਕੋਲੋਂ 2 ਮੋਬਾਈਲ ਫੋਨ, ਰਾੜਾਂ ਤੇ ਮਾਰੂ ਹਥਿਆਰ ਇਹ ਸਾਰੇ ਬਰਾਮਦ ਕੀਤੇ ਗਏ ਹੈ।
ਇਹਨਾਂ ਨੇ ਕਿੱਥੇ ਕਿੱਥੇ ਵਾਰਦਾਤਾਂ ਕੀਤੀਆਂ ਸੀਗੀਆਂ ਜੀ ਜਿਹੜੀਆਂ ਆਪਣਾ?
ਹੁਣ ਤੱਕ ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ?
ਹਜੇ ਤੱਕ ਦੋ ਵਾਰਦਾਤਾਂ ਇਹਨਾਂ ਨੇ ਜਿਹੜੀ ਹੈ ਪੁੱਛਗਿੱਛ ਦੇ ਇਹ ਦੋ ਵਾਰਦਾਤਾਂ ਇਹਨਾਂ ਦੇ ਸਾਹਮਣੇ ਆਈ ਹੈ। ਇੱਕ ਪਿੰਡ ਜੱਜਲ ਇਹਨਾਂ ਨੇ ਵਾਰਦਾਤ ਕੀਤੀ ਸੀ, ਉਹਦੇ ਸੰਬੰਧੀ ਰਾਮਾ ਥਾਣੇ ਦੇ ਵਿੱਚ ਇੱਕ ਮੁਕੱਦਮਾ ਦਰਜ ਹੈ। ਇੱਕ ਇਹਨਾਂ ਨੇ ਪਿੰਡ ਬਾਗੀ ਬਾਂਦਰ ਵਾਰਦਾਤ ਕੀਤੀ ਸੀ, ਉਹਦੇ ਸੰਬੰਧੀ ਤਲਵੰਡੀ ਸਾਬੋ ਥਾਣੇ ਦੇ ਵਿੱਚ ਮੁਕੱਦਮਾ ਦਰਜ ਹੈ।
ਕਿਸ ਤਰ੍ਹਾਂ ਦੀਆਂ ਵਾਰਦਾਤਾਂ ਕਰ ਰਹੇ ਸਰ?
ਇਹ ਰਾਹਗੀਰਾਂ ਤੋਂ ਹਥਿਆਰਾਂ ਦੇ ਨੋਕ ਤੇ ਉਹਨਾਂ ਤੋਂ ਲੁੱਟਾਂ ਖੋਹਾਂ ਕਰਦੇ ਸੀ। ਕਈ ਵਾਰੀ ਇਹ ਉਹਨਾਂ ਨੂੰ ਇੰਜਰਡ ਵੀ ਕਰਦੇ ਸੀ। ਇਹ ਓਡ ਟਾਈਮਿੰਗ ਜਿਹੜੀ ਹੁੰਦੀ ਹੈ, ਰਾਤ ਦੇ ਟਾਈਮ, ਲੇਟ ਨਾਈਟ ਜਾਂ ਅਰਲੀ ਮਾਰਨਿੰਗ ਇਹ ਵਾਰਦਾਤਾਂ ਕਰਦੇ ਸੀ। ਇਹਨਾਂ ਦੇ ਵਿੱਚ ਤਿੰਨ ਦੋਸ਼ੀ ਜੱਜਲ ਪਿੰਡ ਦੇ ਰਹਿਣ ਵਾਲੇ ਨੇ ਤੇ ਇੱਕ ਸਰਸਾ ਹਰਿਆਣਾ ਦਾ ਰਹਿਣ ਵਾਲਾ ਹੈ। ਇੱਕ ਪੰਜਵਾਂ ਦੋਸ਼ੀ, ਉਹਦੀ ਪਛਾਣ ਹੋ ਗਈ ਹੈ, ਪਰ ਉਹਦੀ ਅਰੈਸਟ ਅਜੇ ਬਾਕੀ ਹੈ।
ਇਹਦੇ 'ਚ ਸਰ,
ਇਹਨਾਂ ਦੇ ਖਿਲਾਫ ਪਹਿਲਾਂ ਵੀ ਕੋਈ ਪਰਚਾ ਸਰ ਕੁਛ?
ਇਹਨਾਂ ਚੋਂ ਇੱਕ ਦੋਸ਼ੀ ਹੈ ਗੁਰਵਿੰਦਰ ਸਿੰਘ, ਉਹਦੇ ਖਿਲਾਫ ਇੱਕ ਚੋਰੀ ਦਾ ਮੁਕੱਦਮਾ ਹੈ 64/23 ਰਾਮਾ ਥਾਣੇ ਦੇ ਵਿੱਚ।
ਇਹ ਡੀਜ਼ਲ ਵਾਲਾ ਕੀ ਮਾਮਲਾ ਸਰ, ਜਿਹੜਾ ਹੈਗਾ 400 ਲੀਟਰ ਵਾਲਾ?
ਹਾਂਜੀ, ਅੱਜ ਅਰਲੀ ਮਾਰਨਿੰਗ CIA staff 1 ਤੇ 2 ਦੀ ਵੱਖਰੀ ਵੱਖਰੀ ਟੀਮਾਂ ਨੇ ਇੱਥੇ ਆਸੇ-ਪਾਸੇ ਬਠਿੰਡਾ ਸ਼ਹਿਰ ਦੇ ਜਿਹੜੇ ਢਾਬੇ ਬਣੇ ਹੋਏ ਨੇ, ਉੱਥੇ ਸ਼ਿਕਾਇਤ ਹੈਗੀਆਂ ਨੇ ਕਿ ਉਹ ਡੀਜ਼ਲ ਚੋਰੀ ਕਰਦੇ ਨੇ ਟਰੱਕਾਂ ਦੇ ਵਿੱਚੋਂ। ਉਹਦੇ ਸੰਬੰਧੀ ਰੇਡ ਕੀਤੀ ਸੀ। ਉਹਦੇ ਵਿੱਚ 4 FIR ਜਿਹੜੀ ਹੈ ਉਹ ਅੱਜ ਅਸੀਂ ਰਜਿਸਟਰ ਕੀਤੀ ਹੈ, ਤਿੰਨ CIA staff 1 ਵੱਲੋਂ ਤੇ ਇੱਕ CIA staff 2 ਵੱਲੋਂ। ਉਹਦੇ ਵਿੱਚ ਅਸੀਂ ਵੱਖਰੀ ਵੱਖਰੀ FIR ਦੇ ਵਿੱਚ ਦੋਸ਼ੀ ਫੜੇ ਨੇ ਤੇ ਕੁੱਲ 400 ਲੀਟਰ ਡੀਜ਼ਲ ਤੇ 4 ਦੋਸ਼ੀ ਅਸੀਂ ਅਰੈਸਟ ਕੀਤੇ ਨੇ।
ਇਹ ਕੌਣ ਲੋਕ ਨੇ ਜੀ ਇਹ?
ਇਹ ਮੋਸਟਲੀ ਢਾਬੇ ਦੇ ਮਾਲਕ ਨੇ ਜਾਂ ਇਹਨਾਂ ਨੇ ਢਾਬੇ ਜਿਹੜੇ ਹੈ ਉਹ ਠੇਕੇ ਤੇ ਲਏ ਹੋਏ ਨੇ, ਜਿਹੜੇ ਢਾਬਾ ਚਲਾਉਣ ਵਾਲੇ ਨੇ ਉਹ ਨੇ ਇਹ।
ਇਹ ਸਰ ਤੁਸੀਂ
ਨਹੀਂ, ਉੱਥੇ ਡੀਜ਼ਲ ਚੋਰੀ ਕਿਵੇਂ ਹੋ ਰਿਹਾ ਜੀ?
ਜਿਹੜੇ ਟਰੱਕ ਵਾਲੇ ਰੁਕਦੇ ਨੇ ਇਹਨਾਂ ਦੇ ਕੋਲ, ਉਹਨਾਂ ਦੀ ਮਿਲੀ ਭੁਗਤ ਦੇ ਨਾਲ ਹੀ ਆ ਡੀਜ਼ਲ ਚੋਰੀ ਹੋ ਰਿਹਾ ਹੈ। ਹਜੇ ਇਹਨਾਂ ਨੂੰ ਅਸੀਂ ਅਰੈਸਟ ਕੀਤਾ ਹੈ। ਤਫਤੀਸ਼ ਦੌਰਾਨ ਜਿਹੜੀ ਵੀ ਸ਼ਹਾਦਤ ਸਾਹਮਣੇ ਆਊਗੀ, ਆ ਸਾਰਾ ਅਸੀਂ ਜਿਹੜਾ ਹੈ ਉਹ ਤੁਹਾਨੂੰ ਦੱਸ ਦੇਵਾਂਗੇ।
ਸਰ, ਇਹ ਡੀਜ਼ਲ ਕਿਸ ਚੀਜ਼ ਤੋਂ ਚੋਰੀ ਕਰਦੇ ਨੇ, ਕਿਹੜੇ ਟਰੱਕ ਨੇ ਔਰ ਕਿੱਥੋਂ ਕਾਹਦੇ ਲਈ ਟਰੱਕ ਉਹ ਜਿਹੜੇ ਨੇ? ਤੁਸੀਂ ਚੋਰੀ ਦੇ ਵਿੱਚ ਕਿਵੇਂ ਕਹਿ ਸਕਦੇ ਹੋ ਜੇ ਇਹ ਆਇਲ ਵਾਲੀਆਂ ਟੈਂਕਰ ਹੈ ਜਾਂ ਇਹ ਆਮ ਟਰੱਕ ਨੇ?
ਕੁਛ ਇਹਨਾਂ ਦੇ ਵਿੱਚੋਂ ਇੱਕ ਹਜੇ ਸਾਹਮਣੇ ਗੱਲ ਆਈ ਹੈ ਕਿ ਟੈਂਕਰਾਂ ਤੋਂ ਚੋਰੀ ਕਰਦੇ ਨੇ। ਕੁਛ ਆਮ ਟਰੱਕਾਂ ਦੇ ਵਿੱਚ ਜਿਹੜੀ ਭਰੀ ਹੋਈ ਟੰਕੀ ਹੁੰਦੀ ਹੈ, ਉਹਦੇ ਵਿੱਚੋਂ ਥੋੜ੍ਹਾ ਥੋੜ੍ਹਾ ਚੋਰੀ ਕਰਕੇ ਆਪਣੇ ਕੋਲ ਰੱਖ ਲੈਂਦੇ ਨੇ, ਫਿਰ ਬਾਅਦ 'ਚ ਉਹ ਵੇਚਦੇ ਨੇ।
ਇਹ ਮਿਲੀ ਭੁਗਤ ਨਾਲ ਟਰੱਕ ਡਰਾਈਵਰਾਂ ਦੇ ਨਾਲ ਹੀ ਕਰਦੇ ਹੋਣੇ ਜੀ?
ਹਾਂਜੀ, ਹਜੇ ਤੱਕ ਤਾਂ ਸਾਨੂੰ ਆਹੀ ਲੱਗਣ ਰਿਹਾ ਕਿ ਟਰੱਕ ਡਰਾਈਵਰਾਂ ਦੀ ਮਿਲੀ ਭੁਗਤ ਨਾਲ ਹੀ ਆ ਹੋ ਰਿਹਾ ਹੈ।
ਇਹ ਜਿਹੜੇ ਸਰ ਪਰਚੇ ਤੁਸੀਂ ਦਰਜ ਕੀਤੇ ਹੈਗੇ ਆ, ਇਹ ਟਰੱਕ ਡਰਾਈਵਰਾਂ ਦੇ ਖਿਲਾਫ ਹੈ ਜਾਂ ਢਾਬਾ ਮਾਲਕਾਂ ਦੇ?
ਕੰਪਲੇਨੈਂਟ ਕੋਈ ਹੈਗੇ ਨੇ ਜੀ ਇਸ 'ਚ?
ਇਹ ਢਾਬਾ ਮਾਲਕਾਂ ਦੇ ਖਿਲਾਫ ਹੈ। ਮੌਕੇ ਤੇ ਢਾਬਾ ਮਾਲਕ ਤੇ ਜਿਹੜਾ ਬਰਾਮਦਗੀ ਹੋਈ ਹੈ ਸਮਾਨ ਦੀ ਉਹ ਹੈਗੀ। ਹੁਣ ਤਫਤੀਸ਼ ਦੌਰਾਨ ਜਿਹੜੇ ਵੀ ਦਾ ਸ਼ਮੂਲੀਅਤ ਸਾਹਮਣੇ ਆਊਗੀ, ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਇੱਕ ਐਸਪੀ ਸਾਹਿਬ, ਇਸੇ ਤਰ੍ਹਾਂ ਨਾ ਜੱਸੀ ਚੌਂਕ ਦੇ ਵਿੱਚ, ਜਿੱਥੋਂ ਕਿ ਮੇਨ ਇਹ ਤਿੰਨੋਂ ਡੰਪ ਹੈਗੇ ਆ ਤਿੰਨੋਂ ਕੰਪਨੀਆਂ ਦੇ, ਇੰਡੀਅਨ ਆਇਲ ਜਾਂ ਦੂਜੇ ਦੇ, ਉੱਥੋਂ ਵੀ ਬੜੇ ਸਾਲਾਂ ਤੋਂ ਰੌਲਾ ਪੈਂਦਾ ਆ ਰਿਹਾ ਕਿ ਇੱਥੇ ਬਹੁਤ ਵੱਡੇ ਵੱਡੇ ਨੌਰੇ ਬਣਾਏ ਆ ਜਿੱਥੇ ਉਹ ਟਰੱਕ ਖੜ੍ਹਦੇ ਹੈਗੇ ਤੇਲ ਟੈਂਕਰ ਤੇ ਉੱਥੋਂ ਚੋਰੀ ਹੁੰਦਾ। ਕਾਫੀ ਸਾਰੇ ਤੁਹਾਡੇ ਪਹਿਲਾਂ ਪੁਲਿਸ ਨੇ ਉਹ ਫੜੇ ਵੀ ਹੈਗੇ ਆ ਮਾਮਲੇ, ਪਰ ਦੁਬਾਰਾ ਫਿਰ ਉਸੇ ਤਰ੍ਹਾਂ ਚੱਲਦਾ ਇਹਨਾਂ ਦਾ ਨੈਕਸਟ।
ਹੁਣ ਵੀ ਜਿਵੇਂ ਵੀ ਸਾਡੇ ਕੋਲ ਕੋਈ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਉਸ ਮੁਤਾਬਿਕ ਕਾਰਵਾਈ ਕਰਨ ਰਹੇ ਹਾਂ। ਰਾਤ ਵੀ ਸਾਡੀ ਟੀਮਾਂ ਸਾਰੀਆਂ ਬਾਹਰ ਸੀਗੀਆਂ, ਉਹਨਾਂ ਨੇ ਸਾਰੇ ਨੋਰੇ ਵੀ ਸਰਚ ਕੀਤੇ ਸੀ, ਜਿਹੜੇ ਨੋਰਿਆਂ ਦੀ ਤੁਸੀਂ ਗੱਲ ਕਰਨ ਰਹੇ ਹੋ, ਤੇ ਇਹ ਢਾਬੇ ਵੀ ਸਰਚ ਕੀਤੇ ਸੀ। ਜਿੱਥੋਂ ਬਰਾਮਦਗੀ ਹੋਈ, ਉੱਥੋਂ ਮੌਕੇ ਤੇ ਇੱਕ ਵਾਰੀ ਅਸੀਂ FIR register ਕਰਤੀ ਹੈ। ਬਾਕੀ ਜਿੱਥੇ ਵੀ ਇਦਾਂ ਦੀ ਕੋਈ ਉਹ ਹੋਊਗੀ, ਜਿੱਥੇ ਵੀ ਡੀਜ਼ਲ ਚੋਰੀ ਦੇ ਮਾਮਲੇ ਸਾਹਮਣੇ ਆਉਣਗੇ, ਉਹਨਾਂ ਤੇ ਅਸੀਂ ਬਣਦੀ ਕਾਰਵਾਈ ਕਰਾਂਗੇ।
ਐਸਪੀ ਸਾਹਿਬ, ਜਿੱਦਾਂ ਹੁਣ ਰਿਫਾਈਨਰੀ ਦਾ ਇੱਕ ਗੁੰਡਾ ਟੈਕਸ ਵਾਲਾ ਮਾਮਲਾ ਜ਼ਿਆਦਾ ਭਖਿਆ ਹੋਇਆ, ਇੱਕ ਵੀਡੀਓ ਸਾਹਮਣੇ ਆਈ ਹੈ, ਉਹਦੇ ਵਿੱਚ ਉਹ ਗੁੰਡਾ ਟੈਕਸ ਵਸੂਲਣ ਜਾ ਰਹੀ ਹੈ ਪੁਲਿਸ ਪਾਰਟੀ, ਉਹ ਵੈਰੀਫਾਈ ਕੀਤਾ ਹੈ ਜਾਂ ਕਿੱਦਾਂ ਵੀ ਹਲੇ ਉਹ?
ਉਹ ਮਾਮਲਾ ਮੇਰੇ ਧਿਆਨ 'ਚ ਨਹੀਂ ਹੈ, ਉਹ ਮੈਂ ਵੈਰੀਫਾਈ ਕਰ ਲੈਂਦਾ ਸਾਰਾ।
ਐਮਐਲਏ ਨੇ ਵੀ ਇਲਜ਼ਾਮ ਲਾਏ ਨੇ ਜੀ, ਇਹ ਖਾਸ ਕਰਕੇ ਤਲਵੰਡੀ ਸਾਬੋ ਦੇ ਨੇ।
ਇਹਦੇ ਬਾਰੇ ਸ਼ਿਕਾਇਤਾਂ ਦੋ ਕੀਤੀਆਂ ਹੋਈਆਂ, ਇੱਕ ਠੇਕੇਦਾਰ ਨੇ ਵੀ, ਇੱਕ ਔਰ ਐਮਐਲਏ ਵਿਧਾਇਕ ਬਲਜਿੰਦਰ ਕੌਰ ਨੇ ਵੀ।
ਉਹ ਸਾਰਾ ਮਾਮਲਾ ਮੇਰੇ ਧਿਆਨ 'ਚ ਹਜੇ ਹੈ ਨਹੀਂ, ਉਹ ਸਾਰਾ ਮੈਂ ਵੈਰੀਫਾਈ ਕਰਕੇ ਤੁਹਾਨੂੰ ਚੈੱਕ ਕਰਕੇ ਦੱਸਦਾ।
ਠੀਕ ਹੈ।
ਇਸ ਤੋਂ ਇਲਾਵਾ ਸਰ, ਇੱਕ ਸ਼ੁੱਕਰਵਾਰ ਦੀ ਗੱਲ ਹੈ, ਸੀਐਮ ਸਾਹਿਬ ਦੇ ਪਿੰਡ ਤੋਂ ਨੰਬਰਦਾਰ ਗੁਰਜੀਤ ਸਿੰਘ ਤੇ ਇੱਕ ਜਿਹੜੇ ਪੁਲਿਸ ਕਰਮਚਾਰੀ ਦੀਪਾ ਨੂੰ ਹਿਰਾਸਤ ਵਿੱਚ ਲਿਆ ਗਿਆ ਸੀਗਾ, ਉਹ ਕੀ ਮਾਮਲਾ ਸੀਗਾ ਸਰ ਜਿਹਦੇ ਵਿੱਚ ਉਹਨਾਂ ਨੂੰ ਹਿਰਾਸਤ 'ਚ ਲੈ ਕੇ ਪੁੱਛਗਿੱਛ ਕੀਤੀ ਗਈ ਸੀ?
ਇਹੋ ਜਿਹਾ ਕੋਈ ਵੀ ਮਾਮਲਾ ਮੇਰੇ ਧਿਆਨ 'ਚ ਹੈ ਨਹੀਂ, ਤੁਸੀਂ ਜਿਹੜੇ ਮਾਮਲੇ ਦੀ ਗੱਲ ਕਰ ਰਹੇ ਹੋ।
ਓਕੇ, ਉਹਦੀ CA 1 ਦੇ ਇੰਚਾਰਜ ਨੇ ਜਸਵਿੰਦਰ ਜੀ, ਤੁਹਾਡੇ ਨਾਲ ਸਵਾਲ।
ਹਾਂਜੀ,
ਉਸ ਦਿਨ ਮੈਂ ਤੁਹਾਡੇ ਨਾਲ ਗੱਲ ਕੀਤੀ, ਤੁਸੀਂ ਆਖਿਆ ਵੀ ਅੰਡਰ ਇਨਵੈਸਟੀਗੇਸ਼ਨ ਹੈ, ਤਾਂ ਕੀ ਮਾਮਲਾ ਸੀ ਉਹ ਪੂਰਾ?
ਉਹਦੀ ਕੰਪਲੇਂਟ ਆਈ ਸੀ ਜਿਹੜੀ ਹਜੇ ਵੈਰੀਫਾਈ ਕਰ ਰਹੇ ਹਾਂ।
ਕੋਈ ਗੱਲ ਨਹੀਂ, ਅਸੀਂ ਬਾਅਦ 'ਚ ਦੱਸਾਂਗੇ ਇਹਦੇ ਬਾਰੇ ਵੈਰੀਫਾਈ ਕਰਕੇ। ਇਹੋ ਜਿਹਾ ਕੋਈ ਮਾਮਲਾ ਹੈ ਨਹੀਂ ਸਾਡੇ ਧਿਆਨ 'ਚ, ਉਹ ਤੁਹਾਨੂੰ ਬਾਅਦ 'ਚ ਦੱਸ ਦੇਵਾਂਗੇ।
ਠੀਕ ਹੈ ਸਰ।
ਜਿਹੜਾ ਇਸ਼ੂ ਹੈਗਾ, ਅਸੀਂ ਉਹਦੇ ਬਾਰੇ ਗੱਲ ਕਰੀਏ ਹੁਣ।
ਠੀਕ ਹੈ।
Thank you.
ਤੇ ਲੁੱਟ ਖੋਹ ਵਾਲਾ ਮਾਮਲਾ ਸਰ, ਜਿਹੜਾ ਸਰਸੇ ਵਾਲਾ ਮੁੰਡਾ ਗੁਰਮੀਤ ਹੈ, ਇਹ ਮੋਬਾਈਲ ਦਾ ਕੰਮ ਕਰਦਾ, ਕੀ ਕਰਦਾ ਜੀ?
ਆ ਲਾ ਦੇ।
ਇਹ
ਸਰਸੇ ਵਾਲਾ ਇਹ ਮਿਹਨਤ ਮਜ਼ਦੂਰੀ ਕਰਦੇ ਆ, ਦਿਹਾੜੀ ਵਗੈਰਾ ਹੀ ਕਰਦੇ ਆ।
ਹਾਂ, ਮੋਬਾਈਲ ਵੇਚਦੇ ਸੀ ਨਾ ਲੋਕ, ਰੱਖਦੇ ਸੀਗੇ ਗੁਰਮੀਤ ਜਿਹੜਾ।
ਜਨਾਬ
ਮੋਬਾਈਲ ਵੇਚਦੇ ਆ ਸਰਸੇ ਵਾਲੇ।
ਇਹ ਅੱਗੇ ਅੱਗੇ ਮੋਬਾਈਲ ਉਹਨੂੰ ਦਿੱਤੇ ਸੀ ਵੇਚਣ ਲਈ।
ਜਨਾਬ ਇਹ ਤੁਸੀਂ ਜਿਹੜਾ ਤੇਲ ਵਾਲਾ ਇਹ ਕਦੋਂ ਫੜੇ ਨੇ?
ਇਹ ਅੱਜ ਮਾਰਨਿੰਗ ਹੀ ਹੈ, ਕੱਲ ਰਾਤ ਨੂੰ 12 ਵਜੇ ਬਾਅਦ ਆ ਸਾਡੀ ਲਗਾਤਾਰ ਕਾਰਵਾਈ ਚੱਲਣ ਦੀ ਹੈ।
ਪਰ ਸਰ।